ਮੈਂ ਐਡਵੋਕੇਟ ਬਲਵਿੰਦਰ ਕੁਮਾਰ, ਉਮੀਦਵਾਰ ਬਹੁਜਨ ਸਮਾਜ ਪਾਰਟੀ ਲੋਕ ਸਭਾ ਹਲਕਾ ਜਲੰਧਰ, ਔਰ ਮੈਂ ਸਾਰੇ ਤੁਹਾਡੇ ਦਰਸ਼ਕਾਂ ਨੂੰ ਇਹੀ ਦੱਸਣਾ ਚਾਹੁੰਦਾ ਵੀ ਅੱਜ ਸਾਡਾ ਹਲਕਾ ਫਿਲੌਰ ਦਾ ਜਿਹੜਾ ਸਾਡੀਆਂ ਮੀਟਿੰਗਾਂ ਸੀ, ਔਰ ਸਵੇਰ ਦੇ ਸੱਤ ਵਜੇ ਤੋਂ ਸਾਡੀਆਂ ਮੀਟਿੰਗਾਂ ਸ਼ੁਰੂ ਹੋਈਆਂ, ਔਰ ਜਿਹੜੀ ਪਹਿਲੀ ਮੀਟਿੰਗ ਸਾਡੀ ਪੱਦੀ ਖਾਲਸਾ ਸੀ, ਫਿਰ ਉਸ ਤੋਂ ਬਾਅਦ ਲਗਾਤਾਰ ਪਿੰਡਾਂ 'ਚ ਮੀਟਿੰਗਾਂ ਹੋਈਆਂ ਔਰ ਬਹੁਤ ਵਧੀਆ ਜਿਹੜੇ ਸਾਰੇ ਵਰਗਾਂ ਦੇ ਲੋਕ ਸਾਡੀ ਮੀਟਿੰਗਾਂ 'ਚ ਸ਼ਾਮਲ ਹੋਏ ਔਰ ਸਾਨੂੰ ਬਹੁਤ ਵਧੀਆ ਭਰਵਾਂ ਹੁੰਗਾਰਾ ਆਇਆ। ਔਰ ਜਿਸ ਤਰ੍ਹਾਂ ਪੰਜਾਬ ਦੇ ਲੋਕ ਹਮੇਸ਼ਾ ਦੋ ਹਜ਼ਾਰ ਬਾਰਾਂ ਤੋਂ ਬਾਅਦ ਤੋਂ ਪਿਛਲੇ ਦਸ ਬਾਰਾਂ ਸਾਲਾਂ ਤੋਂ ਬਦਲ ਲੱਭ ਰਹੇ ਚੰਗਾ, ਕਿਉਂਕਿ ਉਹਨਾਂ ਨੂੰ ਲੱਗਦਾ ਜਿਹੜੀਆਂ ਰਵਾਇਤੀ ਪਾਰਟੀਆਂ ਆ ਵੀ ਇਹਨਾਂ ਨੂੰ ਅਸੀਂ ਬਹੁਤ ਮੌਕਾ ਦਿੱਤਾ ਪਰ ਇਹ ਸਾਡੇ ਲਈ ਕੁਝ ਨਹੀਂ ਕਰ ਸਕੀਆਂ। ਇਸ ਕਰਕੇ ਉਹਨਾਂ ਨੇ ਬਦਲ ਦੇ ਰੂਪ ਵਿੱਚ ਆਪ ਨੂੰ ਦੇਖਣਾ ਸ਼ੁਰੂ ਕੀਤਾ। ਹਾਲਾਂਕਿ ਉੱਨੀ ਚ ਉੱਨੀ ਸਾਨੂੰ ਬਦਲ ਰੂਪ ਵਿੱਚ ਦੇਖਿਆ, ਤਦੇ ਮੈਨੂੰ ਜਦੋਂ ਮੈਂ ਉੱਨੀ ਦਾ ਲੋਕ ਸਭਾ ਇਲੈਕਸ਼ਨ ਲੜਿਆ ਤਾਂ ਮੈਨੂੰ ਦੋ ਲੱਖ ਵੋਟ ਪਈ ਸੀ, ਤੇ ਇਸ ਕਰਕੇ ਆਪ ਇੱਕ ਬਦਲ ਦੇ ਰੂਪ ਵਿੱਚ ਫੇਲ ਹੋਈ ਆ। ਤੇ ਹੁਣ ਜੋ ਸਾਨੂੰ ਜਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਆ ਤੇ ਉਸ ਤੋਂ ਸਾਨੂੰ ਇਸ ਤਰ੍ਹਾਂ ਹੀ ਇਹ ਲੱਗਦਾ ਵੀ ਜਲੰਧਰ ਦੇ ਲੋਕ ਚਾਹੇ ਕਾਂਗਰਸ ਆ, ਚਾਹੇ ਬੀਜੇਪੀ ਆ, ਚਾਹੇ ਆਪ ਆ, ਇਹਨਾਂ ਦੇ ਬਦਲ ਦੇ ਰੂਪ ਵਿੱਚ ਸਾਨੂੰ ਦੇਖ ਰਹੇ ਆ। ਔਰ ਮੈਂ ਇਹੀ ਕਹਿਣਾ ਚਾਹੁੰਦਾ ਵੀ ਜੇ ਲੋਕ ਸਾਨੂੰ ਇਹਨਾਂ ਦੇ ਬਦਲ ਦੇ ਰੂਪ ਵਿੱਚ ਦੇਖ ਰਹੇ ਆ ਤੇ ਅਸੀਂ ਘੱਟੋ ਘੱਟ ਇੰਨਾ ਵਾਅਦਾ ਕਰਦੇ ਹਾਂ ਵੀ ਉਹਨਾਂ ਨੂੰ ਨਿਰਾਸ਼ ਨਹੀਂ ਦੇ ਹੋਵਾਂਗੇ। ਤੇ ਜਿੱਦਾਂ ਪਹਿਲਾਂ ਉਹਨਾਂ ਨੇ ਦੋ ਲੱਖ ਵੋਟ ਪਾਈ ਸੀ ਤੇ ਦੋ ਲੱਖ ਵੋਟ ਲੈ ਕੇ ਅਸੀਂ ਚਾਹੇ ਅਸੀਂ ਨਹੀਂ ਜਿੱਤੇ ਪਰ ਲਗਾਤਾਰ ਅਸੀਂ ਲੋਕਾਂ ਦੇ ਵਿੱਚ ਲੋਕ ਮੁੱਦਿਆਂ ਤੇ ਕੰਮ ਕੀਤਾ, ਤੇ ਹੁਣ ਵੀ ਜੇ ਲੋਕ ਸਾਨੂੰ ਸਮਰਥਨ ਦਿੰਦੇ ਆ ਤੇ ਅਸੀਂ ਹੋਰ ਵਧੀਆ ਢੰਗ ਦੇ ਨਾਲ ਲੋਕਾਂ ਦੀ ਸੇਵਾ ਕਰਾਂਗੇ। ਇਹ ਕਹਿੰਦਾ ਵੀ ਜਿਹੜੀ ਤੁਸੀਂ ਵੋਟ ਲੈਂਦੇ ਆ ਵਿਸ਼ਵਾਸ ਤੇ ਲੈਂਦੇ ਆ, ਤੁਸੀਂ ਲੋਕਾਂ ਨੂੰ ਇਹ ਕਹਿੰਦੇ ਆ ਵੀ ਸਾਨੂੰ ਵੋਟ ਪਾਓ, ਤੁਸੀਂ ਆਪਣੀਆਂ ਆਪਣੀ ਪਾਰਟੀ ਨੂੰ ਬਹੁਤ ਵਧੀਆ ਦੱਸਦੇ ਆ ਤੇ ਬਾਅਦ ਦੇ ਵਿੱਚ ਤੁਸੀਂ ਉਸ ਪੋਜੀਸ਼ਨ ਤੇ ਰਹਿੰਦੇ ਨਹੀਂ। ਇਸ ਹਿਸਾਬ ਨਾਲ ਇਹ ਲੋਕਾਂ ਦੇ ਨਾਲ ਇੱਕ ਤਰ੍ਹਾਂ ਦਾ ਵਿਸ਼ਵਾਸਘਾਤ ਆ। ਤੇ ਜੇਕਰ ਇਸ ਟ੍ਰੈਂਡ ਨੂੰ ਰੋਕਣਾ ਆ, ਕਿਉਂਕਿ ਲੋਕ ਜਦੋਂ ਲੱਗਦਾ ਵੀ ਜਿਸ ਬੰਦੇ ਨੂੰ ਅਸੀਂ ਵੋਟ ਪਾਈ ਸੀ ਉਹ ਹੁਣ ਹੋ ਜਿਸ ਪਾਰਟੀ ਦੇ ਖਿਲਾਫ ਪਾਈ ਸੀ ਉਧਰੋਂ ਆ ਗਿਆ, ਤੇ ਲੋਕ ਆਪਣੇ ਆਪ ਨੂੰ ਠਗੇ ਹੋਏ ਮਹਿਸੂਸ ਕਰਦੇ ਆ। ਤੇ ਜੇਕਰ ਲੋਕਾਂ ਨੇ ਜਲੰਧਰ ਦੇ ਲੋਕ ਜਲੰਧਰ ਵਿੱਚ ਇਹ ਬਹੁਤ ਹੋਇਆ, ਤੇ ਜੇਕਰ ਜਲੰਧਰ ਦੇ ਲੋਕਾਂ ਨੇ ਟ੍ਰੈਂਡ ਇਸ ਨੂੰ ਰੋਕਣਾ ਆ ਵੀ ਭਵਿੱਖ ਦੇ ਵਿੱਚ ਕੋਈ ਬੰਦਾ ਇਸ ਤਰ੍ਹਾਂ ਉਹਨਾਂ ਨੂੰ ਨਿਰਾਸ਼ ਨਾ ਕਰ ਸਕੇ, ਇਸ ਤਰ੍ਹਾਂ ਦੀ ਉਹਨਾਂ ਨਾਲ ਵਿਸ਼ਵਾਸਘਾਤ ਨਾ ਕਰ ਸਕੇ, ਤੇ ਉਹਨਾਂ ਲਈ ਜ਼ਰੂਰੀ ਆ ਵੀ ਉਹਨਾਂ ਦੇ ਕੋਲ ਹਥਿਆਰ ਆ ਅੱਜ ਦੇ ਸਮੇਂ ਵਿੱਚ ਵੋਟ ਦਾ, ਤੇ ਉਹ ਉਹਨਾਂ ਨੂੰ ਹਰਾਉਣ, ਉਹਨਾਂ ਨੂੰ ਸਬਕ ਸਿਖਾਉਣ। ਤੇ ਜਿਹੜੇ ਬੰਦੇ ਕੋਈ ਉਹਨਾਂ ਦੇ ਹਮੇਸ਼ਾ, ਜਿੱਦਾਂ ਅਸੀਂ ਹਮੇਸ਼ਾ ਕੋਸ਼ਿਸ਼ ਕੀਤੀ ਆ ਵੀ ਲੋਕਾਂ ਦੇ ਵਿਸ਼ਵਾਸ ਤੇ ਖਰੇ ਉਤਰੀਏ, ਜੇ ਸਥਿਤੀ ਤੇ ਅਸੀਂ ਵੋਟ ਮੰਗੀ ਅੱਜ ਵੀ ਅਸੀਂ ਉੱਥੇ ਖੜੇ ਆ, ਤੇ ਉਹਨਾਂ ਤੇ ਇੱਕ ਵਾਰ ਵਿਚਾਰ ਕਰਕੇ ਦੇਖਣ।
ਅਸੀਂ ਸਵੇਰ ਤੋਂ ਹੀ ਮੀਟਿੰਗਾਂ ਬੜੇ ਬੜੇ ਪਿੰਡਾਂ ਦੇ ਵਿੱਚ ਕਰਨ ਲੱਗੇ ਹਾਂ।
ਮੈਂ ਬੀਸੀ ਭਾਈਚਾਰੇ ਨੂੰ, ਜਿਹੜੀਆਂ ਦੂਸਰੀਆਂ ਪਾਰਟੀਆਂ ਦੇ ਵਿੱਚ ਬੀਸੀ ਭਾਈਚਾਰਾ ਬੈਠਾ, ਮੈਂ ਉਹਨਾਂ ਨੂੰ ਅਪੀਲ ਕਰਦਾ, ਜਾਂ ਘਰਾਂ 'ਚ ਬੈਠਾ ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਬਈ ਸੱਤਰ ਪਝੱਤਰ ਸਾਲਾਂ ਦੇ ਵਿੱਚ ਜਦ ਦਾ ਦੇਸ਼ ਆਜ਼ਾਦ ਹੋਇਆ, ਕਿਸੇ ਵੀ ਪਾਰਟੀ ਨੇ ਬੀਸੀ ਭਾਈਚਾਰੇ ਦੀ ਬਣਦੀ ਨਾ ਰਾਜਨੀਤਿਕ ਕੋਈ ਜ਼ਿੰਮੇਵਾਰੀ ਸਾਨੂੰ ਦਿੱਤੀ, ਨਾ ਨੌਕਰੀਆਂ ਦੇ ਵਿੱਚ ਕੋਈ ਹਿੱਸੇਦਾਰੀ ਦਿੱਤੀ। ਤੇਈ ਜੂਨ ਉੱਨੀ ਸੌ ਪਚਾਨਵੇਂ ਨੂੰ ਜਦੋਂ ਬਹੁਜਨ ਸਮਾਜ ਪਾਰਟੀ ਦੀ ਉੱਤਰ ਪ੍ਰਦੇਸ਼ ਦੇ ਵਿੱਚ ਸਰਕਾਰ ਬਣੀ, ਭੈਣ ਕੁਮਾਰੀ ਮਾਇਆਵਤੀ ਜੀ ਉੱਥੇ ਦੇ ਮੁੱਖ ਮੰਤਰੀ ਬਣੇ, ਚੌਵੀ ਘੰਟੇ ਦੇ ਵਿੱਚ ਸੌ ਚੋਂ ਸਾਢੇ ਸਤਾਈ ਨੌਕਰੀਆਂ, ਸੌ ਦੇ ਮਗਰ ਸੌ ਚੋਂ ਸਾਢੇ ਸਤਾਈ ਨੌਕਰੀਆਂ ਬਹੁਜਨ ਸਮਾਜ ਪਾਰਟੀ ਨੇ ਯੂਪੀ ਦੇ ਵਿੱਚ ਲਾਗੂ ਕੀਤੀਆਂ। ਭਾਰਤ ਦਾ ਕੋਈ ਵੀ ਸੂਬਾ ਨਹੀਂ ਜਿੱਥੇ ਬੈਕਵਰਡ ਨੂੰ ਨੌਕਰੀਆਂ ਦਿੱਤੀਆਂ, ਰਿਜ਼ਰਵ ਨੌਕਰੀਆਂ ਦਿੱਤੀਆਂ ਗਈਆਂ ਹੋਣ। ਇਸ ਕਰਕੇ ਮੈਂ ਅਪੀਲ ਕਰਦਾ ਆਪਣੇ ਬੀਸੀ ਭਾਈਚਾਰੇ ਨੂੰ, ਜੇ ਸਾਨੂੰ ਦੇਣਾ ਹੀ ਸਭ ਕੁਝ ਬਹੁਜਨ ਸਮਾਜ ਪਾਰਟੀ ਦੀ ਪਾਰਟੀ ਨੇ ਆ, ਤਾਂ ਫਿਰ ਸਾਨੂੰ ਦੂਸਰੀਆਂ ਪਾਰਟੀਆਂ ਨੂੰ ਵੋਟ ਪਾਉਣ ਦਾ, ਉਹਦੇ ਵਿੱਚ ਰਹਿਣ ਦਾ ਕੋਈ ਅਧਿਕਾਰ ਨਹੀਂ। ਸਾਨੂੰ ਬਹੁਜਨ ਸਮਾਜ ਪਾਰਟੀ ਨੂੰ ਸਾਨੂੰ ਤਕੜਾ ਕਰਨਾ ਚਾਹੀਦਾ। ਬਹੁਜਨ ਸਮਾਜ ਪਾਰਟੀ ਨੂੰ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਸਾਡੇ ਤੇਰਾਂ ਐਮਪੀ ਖੜ੍ਹੇ ਆ, ਉੱਥੇ ਬਹੁਜਨ ਸਮਾਜ ਪਾਰਟੀ ਦਾ ਚੋਣ ਨਿਸ਼ਾਨ ਹਾਥੀ, ਉਹਨੂੰ ਵੋਟ ਪਾ ਕੇ ਤਕੜਾ ਕਰਨਾ ਚਾਹੀਦਾ। ਸਾਡੇ ਐਮਪੀ ਜਿਤਾਉਣੇ ਚਾਹੀਦੇ ਆ। ਤਾਂ ਇੱਥੋਂ ਸਾਡੇ ਲੋਕ ਸਭਾ ਜਲੰਧਰ ਤੋਂ ਬਲਵਿੰਦਰ ਕੁਮਾਰ ਜੀ ਸਾਡੇ ਇਲੈਕਸ਼ਨ ਲੜ ਰਹੇ ਆ, ਉਹਨਾਂ ਨੂੰ ਭਾਰੀ ਵੋਟਾਂ ਪਾ ਕੇ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜਣਾ ਚਾਹੀਦਾ। ਜਿਹੜੀ ਸਾਡੀ ਮੰਡਲ ਕਮਿਸ਼ਨ ਦੀ ਰਿਪੋਰਟ ਆ, ਸੌ ਚੋਂ ਸਾਢੇ ਸਤਾਈ ਨੌਕਰੀਆਂ, ਜਿਹੜੇ ਉਹ ਪਾਰਲੀਮੈਂਟ ਦੇ ਵਿੱਚ ਜਾ ਕੇ ਸਾਡੀ ਬੈਕਵਰਡ ਦੀ ਗੱਲ ਨੂੰ ਰੱਖ ਸਕਣ। ਦੋ ਦੋ ਬੰਦੇ ਖੜੇ ਕੀਤੇ ਆ ਸਾਡੇ ਕੈਂਡੀਡੇਟ, ਤੇ ਦੂਸਰੀਆਂ ਪਾਰਟੀਆਂ ਤਾਂ ਕੋਈ ਕੀਤਾ ਹੀ ਨਹੀਂ। ਤੇ ਇਸ ਕਰਕੇ ਫਿਰ ਸਾਡਾ ਤਾਂ ਬੀਸੀ ਭਾਈਚਾਰੇ ਦਾ ਤਾਂ ਇਹੀ ਬਣਦਾ ਵੀ ਸਾਨੂੰ ਬਹੁਜਨ ਸਮਾਜ ਪਾਰਟੀ ਦੇ ਕੈਂਡੀਡੇਟ ਚਾਹੇ ਸਾਡੇ ਬੈਕਵਰਡ ਦੇ ਕੀਤੇ ਆ, ਚਾਹੇ ਸਾਡੇ ਦੂਸਰੀਆਂ ਧਿਰਾਂ ਦੇ ਕੀਤੇ ਆ, ਸਾਰਿਆਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਉਣਾ ਚਾਹੀਦਾ। ਇੰਨੀ ਕੁ ਮੇਰੀ ਬੇਨਤੀ ਹੈ।